ਲਓ ਜੀ, ਹੁਣ ਪੰਜਾਬ ਪੁਲਿਸ ਕੀ ਕਰੇਗੀ ਤੇ ਪੰਜਾਬ ਸਰਕਾਰ ਕੀ ਕਰੇਗੀ? ਕਿਉਂਕਿ ਫੌਜੀ ਅਫਸਰ ਕਰਨਲ ਬਾਠ ਦੀ ਪੁਲਿਸ ਵਾਲਿਆਂ ਵੱਲੋਂ ਕੀਤੀ ਕੁੱਟਮਾਰ ਦਾ ਮਾਮਲਾ ਹੁਣ ਕੇਂਦਰ ਸਰਕਾਰ ਕੋਲੇ ਪਹੁੰਚ ਗਿਆ ਤੇ ਅੱਜ ਕਰਨਲ ਦੀ ਪਤਨੀ ਤੇ ਕਰਨਲ ਦਾ ਪਰਿਵਾਰ ਭਾਰਤ ਦੇ ਕੇਂਦਰ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੂੰ ਮਿਲਿਆ। ਰਾਜਨਾਥ ਸਿੰਘ ਨੂੰ ਮਿਲ ਕੇ ਵੱਡੀਆਂ ਗੱਲਾਂ ਕੀਤੀਆਂ ਗਈਆਂ ਨੇ ਤੇ ਕੇਂਦਰ ਸਰਕਾਰ ਨੇ ਵੀ ਇਸ ਮਸਲੇ ਦੇ ਉੱਪਰ ਵੱਡੀ ਗੱਲ ਕੀਤੀ ਹੈ। ਆਉਣ ਵਾਲੇ ਕੱਲ੍ਹ ਨੂੰ ਇਕੱਤੀ ਮਾਰਚ ਨੂੰ ਕਰਨਲ ਦੀ ਪਤਨੀ ਦੀ ਮੀਟਿੰਗ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਰੱਖੀ ਹੋਈ ਹੈ, ਜਿਹੜੀ ਕਿ ਭਗਵੰਤ ਮਾਨ ਦੇ ਸੀਐਮ ਹਾਊਸ ਤੇ ਹੋਵੇਗੀ। ਫੌਜੀ ਅਫਸਰ ਕਰਨਲ ਬਾਠ ਦੀ ਕੁੱਟਮਾਰ ਦਾ ਮਾਮਲਾ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਲਈ ਗਲੇ ਦੀ ਹੱਡੀ ਬਣਿਆ ਹੋਇਆ ਤੇ ਹੁਣ ਸੁੱਝਦਾ ਕੁਝ ਨਹੀਂ ਪਿਆ, ਕਰੀਏ ਕੀ ਤੇ ਕੀ ਨਾ ਕਰੀਏ। ਕਿਉਂਕਿ ਪਹਿਲਾਂ ਤਾਂ ਹਾਈ ਕੋਰਟ 'ਚ ਇਹ ਮਾਮਲਾ ਗਿਆ, ਹਾਈ ਕੋਰਟ ਇਸ ਮਾਮਲੇ ਤੇ ਪੂਰੀ ਸਖਤ ਹੋ ਚੁੱਕੀ ਹੈ ਤੇ ਅੱਜ ਜਦੋਂ ਕਰਨਲ ਬਾਠ ਦਾ ਪਰਿਵਾਰ, ਉਹਨਾਂ ਦੀ ਪਤਨੀ ਤੇ ਉਹਨਾਂ ਦਾ ਪੁੱਤਰ ਅੰਗਦ ਦੇਸ਼ ਦੇ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੂੰ ਮਿਲਿਆ, ਤਾਂ ਹੁਣ ਇਹ ਮਾਮਲਾ ਹੋਰ ਵੀ ਵੱਡਾ ਹੋ ਗਿਆ ਤੇ ਹੋਰ ਵੀ ਭਖ ਗਿਆ। ਕਰਨਲ ਬਾਠ ਦੀ ਪਤਨੀ ਨੇ ਰੱਖਿਆ ਮੰਤਰੀ ਦੇ ਨਾਲ ਮੀਟਿੰਗ ਕਰਕੇ ਵੱਡੀਆਂ ਗੱਲਾਂ ਕੀਤੀਆਂ ਨੇ। ਕਰਨਲ ਬਾਠ ਦੀ ਪਤਨੀ ਨੇ ਰੱਖਿਆ ਮੰਤਰੀ ਦੇਸ਼ ਦੇ ਨਾਲ ਮੀਟਿੰਗ ਕਰਕੇ ਬਾਹਰ ਆ ਕੇ ਪ੍ਰੈਸ ਦੇ ਸਾਹਮਣੇ ਇਹ ਦੱਸਿਆ, ਉਹਨੇ ਕਿਹਾ ਕਿ ਅਸੀਂ ਸਾਰੀ ਗੱਲ ਦੇਸ਼ ਦੇ ਰੱਖਿਆ ਮੰਤਰੀ ਨੂੰ ਦੱਸੀ ਹੈ, ਕਿਉਂਕਿ ਜਿਹੜਾ ਫੌਜ ਦਾ ਮਹਿਕਮਾ ਹੈ, ਆਰਮੀ ਦਾ ਮਹਿਕਮਾ ਹੈ, ਇਹ ਰੱਖਿਆ ਮੰਤਰੀ ਦੇ ਅਧੀਨ ਆਉਂਦਾ ਤੇ ਅੱਜ ਅਸੀਂ ਰੱਖਿਆ ਮੰਤਰੀ ਨੂੰ ਸਾਰੀ ਸਥਿਤੀ ਦੱਸੀ ਹੈ। ਤੇ ਕਰਨਲ ਦੀ ਪਤਨੀ ਕਹਿੰਦੀ, ਅਸੀਂ ਦੇਸ਼ ਦੇ ਰੱਖਿਆ ਮੰਤਰੀ ਨੂੰ ਦੱਸਿਆ ਕਿ ਪੰਜਾਬ ਪੁਲਿਸ ਸਾਡੇ ਨਾਲ ਇਨਸਾਫ ਨਹੀਂ ਕਰ ਰਹੀ, ਪਹਿਲਾਂ ਸਾਡੇ ਨਾਲ ਧੱਕਾ ਕੀਤਾ, ਕਰਨਲ ਸਾਹਿਬ ਨੂੰ ਪਸ਼ੂਆਂ ਵਾਂਗ ਕੁੱਟਿਆ, ਸਾਡੇ ਪੁੱਤ ਨੂੰ ਕੁੱਟਿਆ, ਫਿਰ ਪਰਚਾ ਨਹੀਂ ਸੀ ਕਰਦੇ, ਮਸਾਂ ਪਰਚਾ ਕਰਾਇਆ, ਫਿਰ ਪਰਚਾ ਢਾਬੇ ਵਾਲੇ ਵੱਲੋਂ ਕਰ ਦਿੱਤਾ, ਫਿਰ ਉਹਦੇ 'ਚ ਨਾਂ ਨਹੀਂ ਸੀ ਪਾਉਂਦੇ, ਫਿਰ ਹਾਈ ਕੋਰਟ ਦੇ ਖਿੱਚਣ ਤੇ ਹੁਣ ਨਾਂ ਪਾਉਣ ਦੀ ਗੱਲ ਕਰ ਰਹੇ ਨੇ, ਪਰ ਉਹਨਾਂ ਨੂੰ ਫੜਿਆ ਅਜੇ ਤੱਕ ਨਹੀਂ ਜਾ ਰਿਹਾ। ਤਾਂ ਕਰਨਲ ਦੀ ਪਤਨੀ ਨੇ ਦੱਸਿਆ ਕਿ ਰੱਖਿਆ ਮੰਤਰੀ ਨੇ ਸਾਨੂੰ ਭਰੋਸਾ ਦਵਾਇਆ ਕਿ ਅਸੀਂ ਆਪ ਇਸ ਮਾਮਲੇ ਤੇ ਐਕਸ਼ਨ ਲਵਾਂਗੇ, ਆਪ ਇਸ ਮਾਮਲੇ ਦੀ ਪੂਰੀ ਗਹਿਰਾਈ ਦੇ ਨਾਲ ਅਸੀਂ ਜਾਂਚ ਕਰਨ ਦੀ ਕੋਸ਼ਿਸ਼ ਕਰਾਂਗੇ। ਹੁਣ ਵੇਖਣਾ ਇਹ ਆ ਕਿ ਕੀ ਹੁਣ ਪੰਜਾਬ ਸਰਕਾਰ ਦੇ ਹੱਥੋਂ ਗੇਮ ਖਿਸਕ ਜਾਏਗੀ, ਕਿਉਂਕਿ ਫੌਜ ਦਾ ਮਹਿਕਮਾ ਸੈਂਟਰ ਸਰਕਾਰ ਦੇ ਅਧੀਨ ਆਉਂਦਾ, ਰੱਖਿਆ ਮੰਤਰਾਲੇ ਦੇ ਅਧੀਨ ਆਉਂਦਾ, ਤੇ ਜੇਕਰ ਇਹ ਪੂਰਾ ਜਿਹੜਾ ਮਾਮਲਾ ਹੈ, ਜਾਂਚ ਪੜਤਾਲ ਸਭ ਕੁਝ ਇਹ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਹੱਥ ਚੋਂ ਨਿਕਲ ਕੇ ਕੇਂਦਰ ਸਰਕਾਰ ਦੇ ਹੱਥਾਂ ਚਲੀ ਗਈ, ਤਾਂ ਫਿਰ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਲਈ ਕੰਮ ਔਖਾ ਹੋ ਜਾਣਾ। ਦੇਖੋ, ਉਹ ਕਹਿੰਦੇ ਆ ਥੋੜਾ ਬਹੁਤਾ ਖਾਂਦੀ ਥੋੜ੍ਹਿਓਂ ਵੀ ਜਾਂਦੀ। ਹੁਣ ਜੇ ਤਾਂ ਸ਼ੁਰੂ ਦੇ ਵਿੱਚ ਪੰਜਾਬ ਪੁਲਿਸ ਕਾਰਵਾਈ ਕਰ ਦਿੰਦੀ ਤਾਂ ਥੋੜੀ ਕਾਰਵਾਈ ਨਾਲ ਸਰ ਜਾਣਾ ਸੀ, ਪਰ ਜਿਵੇਂ ਜਿਵੇਂ ਇਹਨਾਂ ਨੇ ਉਹ ਸਾਰੇ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹ ਸਗੋਂ ਖਿੱਦੋ ਵਾਂਗ ਬੁੜਕਦਾ ਗਿਆ, ਸਪਰਿੰਗ ਵਾਂਗ ਹੋਰ ਵੱਧਦਾ ਗਿਆ ਤੇ ਹੁਣ ਗਲੇ ਦੀ ਹੱਡੀ ਬਣ ਗਿਆ। ਹੁਣ ਤੁਸੀਂ ਵੇਖੋ, ਕਰਨਲ ਦਾ ਪਰਿਵਾਰ ਕਹਿ ਰਿਹਾ ਕਿ ਸੀਬੀਆਈ ਦੀ ਜਾਂਚ ਸਾਨੂੰ ਚਾਹੀਦੀ ਆ। ਹਾਈ ਕੋਰਟ ਦੇ ਵਿੱਚ ਵੀ ਕਰਨਲ ਦੇ ਪਰਿਵਾਰ ਨੇ ਸੀਬੀਆਈ ਦੀ ਜਾਂਚ ਮੰਗੀ ਆ ਤੇ ਹੁਣ ਰੱਖਿਆ ਮੰਤਰੀ ਦੇ ਨਾਲ ਮੀਟਿੰਗ ਕਰਕੇ ਵੀ ਸੀਬੀਆਈ ਦੀ ਜਾਂਚ ਦੀ ਮੰਗ ਕੀਤੀ ਗਈ ਆ। ਹੁਣ ਜੇ ਸੀਬੀਆਈ ਦੀ ਜਾਂਚ ਹੋ ਗਈ ਤਾਂ ਜਿਵੇਂ ਇੱਕ ਦਿਨ ਪਹਿਲਾਂ ਮੋਗਾ ਦੇ ਵਿੱਚ ਇੱਕ ਸੈਕਸ ਸਕੈਂਡਲ ਦੇ ਕੇਸ ਦੇ ਵਿੱਚ ਜਿਹੜੇ ਪੁਲਿਸ ਦੇ ਵੱਡੇ ਤਿੰਨ ਅਫਸਰ, ਐਸਪੀ, ਡੀਐਸਪੀ ਤੇ ਐਸਐਚਓ, ਉਹਨਾਂ ਨੂੰ ਅਦਾਲਤ ਨੇ ਦੋਸ਼ੀ ਠਹਿਰਾਇਆ, ਸੀਬੀਆਈ ਦੀ ਅਦਾਲਤ ਨੇ ਠਹਿਰਾਇਆ। ਇਸੇ ਤਰ੍ਹਾਂ ਕਰਨਲ ਕੇਸ ਦੇ ਵਿੱਚ ਵੀ ਹੋ ਸਕਦਾ ਹੈ, ਕਿਉਂਕਿ ਜਦੋਂ ਸੀਬੀਆਈ ਜਾਂਚ ਕਰਦੀ ਹੈ ਤਾਂ ਉਹ ਆਟਿਓਂ ਵਾਲ ਕੱਢਣ ਦੀ ਕੋਸ਼ਿਸ਼ ਕਰਦੀ ਹੈ। ਦੂਸਰੀਆਂ ਸਾਰੀਆਂ ਏਜੰਸੀਆਂ ਦੇ ਨਾਲੋਂ ਜਾਂ ਸਿੱਟ ਟੀਮਾਂ ਦੇ ਨਾਲੋਂ ਜਿਹੜੀ ਸੀਬੀਆਈ ਦੀ ਜਾਂਚ ਹੈ ਉਹ ਵੱਧ ਪੁਖਤਾ ਤੇ ਯਕੀਨੀ ਮੰਨੀ ਜਾਂਦੀ ਹੈ। ਤਾਂ ਹਾਈ ਕੋਰਟ ਨੇ ਵੀ ਜਿਹੜਾ ਕਰਨਲ ਬਾਠ ਦੇ ਮਾਮਲੇ ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੂੰ ਬੁਰੀ ਤਰ੍ਹਾਂ ਫਸਾਇਆ ਹੋਇਆ। ਜਦੋਂ ਹਾਈ ਕੋਰਟ 'ਚ ਪਹਿਲੀ ਸੁਣਵਾਈ ਹੋਈ ਸੀ ਤਾਂ ਕਰਨਲ ਬਾਠ ਦੇ ਮਾਮਲੇ 'ਚ ਉਸ ਦਿਨ ਹਾਈ ਕੋਰਟ ਨੇ ਪੰਜਾਬ ਪੁਲਿਸ ਨੂੰ ਵੱਡੇ ਪੰਜ ਛੇ ਸਵਾਲ ਪੁੱਛੇ ਸੀ, ਜਿਨ੍ਹਾਂ ਦੇ ਜਵਾਬ ਲੈ ਕੇ ਜਦੋਂ ਦੋ ਦਿਨ ਪਹਿਲਾਂ ਪੰਜਾਬ ਪੁਲਿਸ ਕੋਰਟ 'ਚ ਫਿਰ ਗਈ, ਕੋਰਟ 'ਚ ਫਿਰ ਸੁਣਵਾਈ ਹੋਈ ਹਾਈ ਕੋਰਟ 'ਚ, ਤਾਂ ਹਾਈ ਕੋਰਟ ਨੇ ਫਿਰ ਦੋ ਵੱਡੇ ਸਵਾਲ ਖੜੇ ਕਰਤੇ, ਜਿਨ੍ਹਾਂ ਤੇ ਪੰਜਾਬ ਪੁਲਿਸ ਹੁਣ ਫਿਰ ਕਸੂਤੀ ਫਸ ਗਈ ਹੈ। ਤੇ ਜਿਹੜੇ ਐਸਐਸਪੀ ਨਾਨਕ ਸਿੰਘ ਹੈ ਉਹ ਇਸ ਮਾਮਲੇ ਦੇ ਵਿੱਚ ਆਪੇ ਹੀ ਘਿਰਦੇ ਜਾ ਰਹੇ ਨੇ, ਕਿਉਂਕਿ ਅੱਜ ਵੀ ਕਰਨਲ ਬਾਠ ਦੀ ਜਿਹੜੀ ਪਤਨੀ ਹੈ ਉਹਨੇ ਸਾਰਾ ਠੀਕਰਾ ਐਸਐਸਪੀ ਨਾਨਕ ਸਿੰਘ ਦੇ ਸਿਰ ਭੰਨਿਆ। ਕਰਨਲ ਬਾਠ ਦੀ ਪਤਨੀ ਨੇ ਕਿਹਾ ਕਿ ਜਿਹੜੇ ਐਡੇ ਵੱਡੇ ਆਈਪੀਐਸ ਅਫਸਰ, ਐਸਐਸਪੀ ਤੇ ਡੀਆਈਜੀ ਲੈਵਲ ਦੇ, ਉਹ ਆਪਣੇ ਇੱਕ ਐਸਐਚਓ ਤੇ ਐਕਸ਼ਨ ਲੈਣ ਲਈ ਤਿਆਰ ਨਹੀਂ ਜਾਂ ਹਿੰਮਤ ਨਹੀਂ ਕਰ ਰਹੇ, ਤਾਂ ਫਿਰ ਉਹਨਾਂ ਦੀ ਇਹਦਾ ਮਤਲਬ ਹੈ ਚੱਲਦੀ ਨਹੀਂ, ਜਾਂ ਉਹਨਾਂ ਦੀ ਫਿਰ ਕਿਸ ਪੱਧਰ ਦੀ ਇਹ ਗਰਿਮਾ ਹੈ। ਇਹ ਸਵਾਲ ਕਰਨਲ ਬਾਠ ਦੀ ਘਰਵਾਲੀ ਉਠਾ ਰਹੀ ਹੈ। ਕਰਨਲ ਬਾਠ ਦੀ ਘਰਵਾਲੀ ਜਿਹੜੇ ਜਿਹੜੇ ਸਵਾਲ ਉਠਾ ਰਹੀ ਹੈ ਉਹ ਲੋਕਾਂ ਨੂੰ ਜੱਚ ਰਹੇ ਨੇ, ਉਹ ਲੋਕਾਂ ਨੂੰ ਸਹੀ ਜਾਪ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਕਰਨਲ ਬਾਠ ਦੀ ਘਰਵਾਲੀ ਦੇ ਸਵਾਲ ਵਾਜਬ ਨੇ? ਉਹ ਤਾਂ ਇਹ ਕਹਿੰਦੀ ਹੈ ਵੀ ਜੇਕਰ ਇੱਕ ਇੰਨੇ ਵੱਡੇ ਫੌਜੀ ਅਫਸਰ ਨੂੰ ਇਸ ਤਰ੍ਹਾਂ ਢਾਹ ਕੇ ਕੁੱਟਿਆ ਜਾ ਸਕਦਾ ਹੈ ਤਾਂ ਫਿਰ ਇੱਥੇ ਆਮ ਬੰਦੇ ਦੀ ਕੀ ਬੁੱਕਤ ਹੈ?
ਫਿਰ ਆਮ ਬੰਦੇ ਨੂੰ ਤਾਂ ਕੁੱਟਿਆ ਜਦੋਂ ਮਰਜ਼ੀ ਉਹਦੇ ਨਾਲ ਇਹ ਸਭ ਕੁਝ ਕੀਤਾ ਜਾ ਸਕਦਾ। ਤਾਂ ਕਰਨਲ ਬਾਠ ਦੀ ਘਰਵਾਲੀ ਦੇ ਉਠਾਏ ਸਵਾਲ ਪੂਰੇ ਪੰਜਾਬ ਦਾ, ਪੂਰੇ ਦੇਸ਼ ਦਾ ਆਵਾਜ਼ ਬਣ ਰਹੇ ਨੇ, ਹਿੱਸਾ ਬਣ ਰਹੇ ਨੇ। ਹੁਣ ਕੱਲ ਨੂੰ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਹੈ ਕਰਨਲ ਬਾਠ ਦੀ ਘਰਵਾਲੀ ਦੀ, ਤਾਂ ਉਹਦੇ 'ਚ ਵੇਖਣਾ ਇਹ ਹੋਏਗਾ ਕਿ ਕਰਨਲ ਬਾਠ ਦੀ ਘਰਵਾਲੀ, ਪਰਿਵਾਰ ਤੇ ਮੁੱਖ ਮੰਤਰੀ ਦੀ ਮੀਟਿੰਗ 'ਚੋਂ ਕੀ ਨਿਕਲਦਾ। ਹੁਣ ਤੱਕ ਇਸ ਮਸਲੇ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਚੁੱਪ ਰਹੇ ਨੇ, ਉਹਨਾਂ ਦਾ ਕੋਈ ਬਿਆਨ ਨਹੀਂ ਆਇਆ ਤੇ ਇਹ ਸਵਾਲਾਂ ਦੇ ਘੇਰੇ 'ਚ ਵੀ ਗੱਲ ਆਈ ਹੈ। ਲੋਕ ਸਵਾਲ ਕਰ ਰਹੇ ਨੇ ਕਿ ਕੀ ਨਿੱਕੀ ਨਿੱਕੀ ਗੱਲ ਤੇ ਜਿਹੜੇ ਟਵੀਟ ਕਰਦੇ ਨੇ ਜਾਂ ਫੇਸਬੁੱਕ ਤੇ ਪਾਉਂਦੇ ਨੇ ਜਾਂ ਜਵਾਬ ਦਿੰਦੇ ਨੇ ਮੁੱਖ ਮੰਤਰੀ ਭਗਵੰਤ ਮਾਨ, ਉਹ ਇਸ ਗੱਲ ਤੇ ਬਿਲਕੁਲ ਚੁੱਪ ਕਿਉਂ ਨੇ? ਤੇ ਸਵਾਲ ਇਹ ਵੀ ਉੱਠ ਰਿਹਾ ਵੀ ਜੇ ਭਲਾ ਸਰਕਾਰ ਨਾ ਹੁੰਦੀ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਨਾ ਹੁੰਦੇ ਆਪ, ਤਾਂ ਫਿਰ ਉਹ ਇਸ ਮਾਮਲੇ ਤੇ ਚੁੱਪ ਰਹਿੰਦੇ? ਜਵਾਬ ਵੀ ਲੋਕ ਦੇ ਰਹੇ ਨੇ, ਬਿਲਕੁਲ ਨਹੀਂ ਸੀ ਰਹਿਣਾ। ਸਭ ਤੋਂ ਵੱਧ ਉਹਨਾਂ ਨੇ ਬੋਲਣਾ ਸੀ, ਕਰਨਲ ਦੀ ਘਰਵਾਲੀ ਦੇ ਨਾਲ ਜਾ ਕੇ ਖੜਨਾ ਸੀ, ਇਹ ਕਹਿਣਾ ਸੀ ਕਿ ਮੌਜੂਦਾ ਸਰਕਾਰ ਧੱਕਾ ਕਰ ਰਹੀ ਤੇ ਕਰਵਾ ਰਹੀ ਹੈ। ਤਾਂ ਅੱਜ ਭਗਵੰਤ ਮਾਨ ਸਾਹਿਬ ਇਹ ਸਾਰੇ ਮਾਮਲੇ ਤੇ ਚੁੱਪ ਨੇ, ਲੋਕਾਂ ਨੂੰ ਵੀ ਇਹ ਗੱਲ ਹੈਰਾਨੀਜਨਕ ਲੱਗਦੀ ਹੈ। ਹੁਣ ਕੱਲ ਨੂੰ ਭਗਵੰਤ ਮਾਨ ਦੇ ਨਾਲ ਮੀਟਿੰਗ ਹੈ, ਤਾਂ ਉਸ ਮੀਟਿੰਗ ਦੇ ਵਿੱਚ ਕਰਨਲ ਦੀ ਘਰਵਾਲੀ ਤਾਂ ਖੜਕ ਕੇ ਬੋਲਦੀ ਹੈ, ਉਹਨੇ ਤਾਂ ਸਿੱਧੀਆਂ ਸਪਾਟ ਸਾਰੀਆਂ ਗੱਲਾਂ ਕਰਨੀਆਂ ਨੇ। ਹੁਣ ਵੇਖਣਾ ਇਹ ਆ ਕਿ ਮੁੱਖ ਮੰਤਰੀ ਸਾਹਿਬ ਕੱਲ ਨੂੰ ਮੀਟਿੰਗ ਕਰਕੇ ਕੀ ਕਹਿੰਦੇ ਨੇ, ਕਿਉਂਕਿ ਕੱਲ ਨੂੰ ਮੀਟਿੰਗ ਤੋਂ ਬਾਅਦ ਇਹ ਸਾਫ਼ ਹੋ ਜਾਣਾ ਕਿ ਪੰਜਾਬ ਸਰਕਾਰ ਦਾ ਇਸ ਮਸਲੇ ਤੇ ਰੁਖ ਕੀ ਹੈ। ਪੰਜਾਬ ਸਰਕਾਰ ਉਹਨਾਂ ਕੁੱਟਣ ਵਾਲੇ ਪੁਲਿਸ ਵਾਲਿਆਂ ਤੇ ਕਾਰਵਾਈ ਕਰਨਾ ਚਾਹੁੰਦੀ ਹੈ ਜਾਂ ਉਹਨਾਂ ਨੂੰ ਹੱਥ ਦੇ ਕੇ ਬਚਾਉਣਾ ਚਾਹੁੰਦੀ ਹੈ? ਕਿਉਂਕਿ ਪਿਛਲੇ ਟਾਈਮ ਤੋਂ ਲੋਕਾਂ ਨੂੰ ਇੰਜ ਲੱਗ ਹੀ ਰਿਹਾ ਜਿਸ ਤਰ੍ਹਾਂ ਪੰਜਾਬ ਪੁਲਿਸ ਦੇ ਇਹਨਾਂ ਮੁਲਾਜ਼ਮਾਂ ਨੂੰ ਪੰਜਾਬ ਸਰਕਾਰ ਹੱਥ ਦੇ ਕੇ ਬਚਾ ਰਹੀ ਹੋਵੇ, ਕਿਉਂਕਿ ਉਹ ਹੈ ਤੇ ਐਸਐਚਓ ਹੀ ਨੇ, ਪਰ ਜਦੋਂ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਤਾਂ ਫਿਰ ਉਹਨਾਂ ਤੇ ਪਰਚਾ ਦਰਜ ਕਰ ਲਿਆ, ਤਾਂ ਫਿਰ ਉਹਨਾਂ ਦੀ ਗ੍ਰਿਫਤਾਰੀ ਕਿਉਂ ਨਹੀਂ, ਉਹਨਾਂ ਦੀ ਅਰੈਸਟ ਕਿਉਂ ਨਹੀਂ? ਕੀ ਪੰਜਾਬ ਸਰਕਾਰ ਇਹ ਮੰਨਦੀ ਆ ਕਿ ਉਹਨਾਂ ਦੀ ਅਰੈਸਟ ਦੀ ਲੋੜ ਨਹੀਂ, ਜਾਂ ਉਹਨਾਂ ਨੂੰ ਅਰੈਸਟ ਕਰਨ ਦੀ ਹਿੰਮਤ ਨਹੀਂ, ਜਾਂ ਫਿਰ ਇਸ ਮਾਮਲੇ ਨੂੰ ਮਾਮੂਲੀ ਮੰਨਿਆ ਜਾ ਰਿਹਾ? ਇਹ ਤਮਾਮ ਸਵਾਲ ਲੋਕਾਂ ਦੇ ਨੇ ਜਿਹੜੇ ਮੂੰਹ ਅੱਡ ਕੇ ਖੜੇ ਨੇ। ਉਧਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਿਸਾਨਾਂ ਬਾਰੇ ਵੱਡਾ ਬਿਆਨ ਦਿੱਤਾ, ਜਿਹੜਾ ਕਿ ਹੈਰਾਨੀ ਦਾ ਕਾਰਨ ਬਣ ਰਿਹਾ। ਕਿਸਾਨ ਹੈਰਾਨ ਹੋ ਰਹੇ ਨੇ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਪੰਦਰਾਂ ਵੀਹ ਦਿਨਾਂ 'ਚ ਕਈ ਵਾਰ ਸਾਡੇ ਤੇ ਪੁਲਿਸ ਚਾੜੀ ਹੈ, ਉਹ ਫੇਰ ਇਹ ਕਿਵੇਂ ਕਹਿ ਸਕਦਾ ਹੈ ਕਿ ਮੈਂ ਕਿਸਾਨਾਂ ਦੇ ਨਾਲ ਆ? ਕਿਉਂਕਿ ਅੱਜ ਮੁੱਖ ਮੰਤਰੀ ਸਾਹਿਬ ਦਾ ਵੱਡਾ ਬਿਆਨ ਆਇਆ।
ਉਹਨਾਂ ਨੇ ਕਿਹਾ ਕਿ ਵੇਖੋ, ਲੋਕਤੰਤਰਿਕ ਦੇਸ਼ ਦੇ ਵਿੱਚ ਧਰਨਾ ਪ੍ਰਦਰਸ਼ਨ ਕਰਨਾ ਲੋਕਾਂ ਦਾ ਹੱਕ ਹੈ, ਇਹ ਲੋਕਾਂ ਨੂੰ ਕਰਨਾ ਚਾਹੀਦਾ, ਪਰ ਜਿਹੜਾ ਕਿਸਾਨਾਂ ਨੇ ਹਾਈਵੇ ਰੋਕਿਆ ਹੋਇਆ ਸੀ, ਅਸੀਂ ਤਾਂ ਉਹ ਖੁਲਵਾਉਣਾ ਚਾਹੁੰਦੇ ਸੀ ਕਿਉਂਕਿ ਪੰਜਾਬ ਦੇ ਵਪਾਰ ਦਾ ਨੁਕਸਾਨ ਹੋ ਰਿਹਾ। ਤੇ ਨਾਲ ਹੀ ਭਗਵੰਤ ਮਾਨ ਨੇ ਇਹ ਕਿਹਾ ਕਿ ਮੈਂ ਤਾਂ ਆਪ ਕਿਸਾਨਾਂ ਦੇ ਨਾਲ ਜਾਊਂਗਾ ਕੇਂਦਰ ਸਰਕਾਰ ਨਾਲ ਮੀਟਿੰਗ ਕਰਾਉਣ ਦੇ ਲਈ, ਜਿਹੜੀ ਮਈ ਦੇ ਵਿੱਚ ਮੀਟਿੰਗ ਕਿਸਾਨਾਂ ਨੂੰ ਕੇਂਦਰ ਸਰਕਾਰ ਨੇ ਦਿੱਤੀ ਹੋਈ ਆ, ਉਸ ਮੀਟਿੰਗ ਦੇ ਵਿੱਚ। ਤਾਂ ਕਿਸਾਨਾਂ ਦੇ ਵੀ ਬਿਆਨ ਆਉਣੇ ਸ਼ੁਰੂ ਹੋ ਗਏ ਨੇ। ਕਿਸਾਨ ਕਹਿ ਰਹੇ ਨੇ ਕਿ ਅਸੀਂ ਭਰੋਸਾ ਕਿਵੇਂ ਕਰੀਏ ਤੇਰੇ ਤੇ, ਸਾਨੂੰ ਤਾਂ ਭਰੋਸਾ ਨਹੀਂ ਰਹਿ ਗਿਆ। ਪਿਛਲੇ ਦਿਨੀ ਜਦੋਂ ਪੰਜਾਬ ਸਰਕਾਰ ਨੇ ਦੁਬਾਰਾ ਕਿਸਾਨਾਂ ਦੀ ਮੀਟਿੰਗ ਸੱਦੀ ਸੀ, ਕਿਸਾਨਾਂ ਨੇ ਮੀਟਿੰਗ 'ਚ ਆਉਣ ਤੋਂ ਨਾ ਕਰ ਦਿੱਤੀ ਸੀ ਤੇ ਕਿਹਾ ਸੀ ਕਿ ਬਿਲਕੁਲ ਨਹੀਂ ਆਉਣਾ, ਸਾਨੂੰ ਭਰੋਸਾ ਨਹੀਂਗਾ, ਤੁਸੀਂ ਸਾਨੂੰ ਸੱਦ ਕੇ ਗ੍ਰਿਫਤਾਰ ਕਰ ਸਕਦੇ ਹੋ। ਪਹਿਲਾਂ ਵੀ ਤੁਸੀਂ ਚੰਡੀਗੜ੍ਹ ਸੱਦ ਕੇ ਉੱਨੀ ਤਰੀਕ ਨੂੰ ਸਾਨੂੰ ਗ੍ਰਿਫਤਾਰ ਕੀਤਾ ਹੀ ਹੈ, ਫੇਰ ਵੀ ਕਰ ਸਕਦੇ ਹੋ। ਤਾਂ ਭਗਵੰਤ ਮਾਨ ਸਰਕਾਰ ਦੇ ਉੱਪਰ ਵੀ ਇਹ ਸਾਰਾ ਇੱਕ ਵੱਡਾ ਸਵਾਲੀਆ ਨਿਸ਼ਾਨ ਲੱਗ ਗਿਆ। ਤੁਸੀਂ ਇਹਦੇ ਤੇ ਆਪਣਾ ਵਿਚਾਰ ਲਿਖਿਓ। ਉਧਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਬਿਆਨ ਵੱਡੇ ਪੱਧਰ ਤੇ ਛਾਇਆ ਪਿਆ। ਬਹੁਤ ਵੱਡਾ ਬਿਆਨ ਦਿੱਤਾ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ। ਉਹਨਾਂ ਨੇ ਕਿਹਾ, ਉਹ ਕਹਿੰਦੇ ਸੈਂਟਰ ਦੇ ਵਿੱਚ ਅਜੇ ਤੀਹ ਸਾਲ ਤਾਂ ਸਾਡੀ ਸਰਕਾਰ ਰਵੇਗੀ, ਚੱਲੇਗੀ। ਵੇਖੋ, ਉਦਾਂ ਦਾ ਬਿਆਨ ਜਿਵੇਂ ਸੁਖਬੀਰ ਬਾਦਲ ਦਾ ਬਿਆਨ ਉਦੋਂ ਆਉਂਦਾ ਸੀ ਜਦੋਂ ਪੰਜਾਬ 'ਚ ਉਹਨਾਂ ਦੀ ਸਰਕਾਰ ਸੀ, ਉਹ ਕਹਿੰਦਾ ਸੀ ਪੱਚੀ ਸਾਲ ਲਗਾਤਾਰ ਅਸੀਂ ਰਾਜ ਕਰਨਾ। ਉਸੇ ਤਰ੍ਹਾਂ ਦਾ ਅਮਿਤ ਸ਼ਾਹ ਦਾ ਬਿਆਨ ਹੈ। ਤਾਂ ਲੋਕ ਕਮੈਂਟ ਕਰ ਰਹੇ ਨੇ, ਕਿਵੇਂ ਕਰੋਗੇ? ਲੋਕ ਕਮੈਂਟ ਕਰ ਰਹੇ ਨੇ, ਈਵੀਐਮ ਦੇ ਸਹਾਰੇ ਤਾਂ ਨਹੀਂ ਕਰਨਾ? ਸੋਸ਼ਲ ਮੀਡੀਆ ਤੇ ਲੋਕਾਂ ਦੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਆ ਰਹੇ ਨੇ, ਜਿਨ੍ਹਾਂ 'ਚ ਲੋਕ ਇਹ ਕਹਿ ਰਹੇ ਨੇ ਕਿ ਅਮਿਤ ਸ਼ਾਹ ਨੂੰ ਕਿਵੇਂ ਪਤਾ ਹੈ ਵੀ ਅਜੇ ਦਸ ਸਾਲ ਹੋਏ ਨੇ ਤੇ ਅਜੇ ਵੀਹ ਸਾਲ ਹੋਰ ਲਗਾਤਾਰ ਲਗਾਤਾਰ ਮਤਲਬ ਛੇ ਵਾਰ ਤੁਸੀਂ ਹੀ ਜਿੱਤਣਾ ਹੈ, ਇਹ ਤੁਹਾਨੂੰ ਕਿਵੇਂ ਪਤਾ ਹੈ? ਇੱਥੇ ਲੋਕ ਸ਼ੰਕਾ ਪ੍ਰਗਟ ਕਰ ਰਹੇ ਨੇ। ਲੋਕਾਂ ਨੂੰ ਲੱਗਦਾ ਹੈ ਕਿ ਕੀ ਉਹਨਾਂ ਤਰੀਕਿਆਂ ਨਾਲ ਤਾਂ ਨਹੀਂ ਜਿੱਤਣਾ ਚਾਹੁੰਦੇ ਜਿਨ੍ਹਾਂ ਤਰੀਕਿਆਂ ਨਾਲ ਪਹਿਲਾਂ ਜਿੱਤਦੇ ਹੋ, ਤੇ ਉਹ ਤਰੀਕੇ ਹੋਰ ਤਾਂ ਨਹੀਂ ਵਧਾਉਣਾ ਚਾਹੁੰਦੇ ਜਿਹੜੇ ਤਰੀਕਿਆਂ ਨੂੰ ਵਰਤ ਕੇ ਪਹਿਲਾਂ ਜਨਤਾ ਨੂੰ ਗੁੰਮਰਾਹ ਕੀਤਾ ਗਿਆ, ਮੂਰਖ ਬਣਾਇਆ ਗਿਆ, ਪੰਦਰਾਂ ਪੰਦਰਾਂ ਲੱਖ ਖਾਤਿਆਂ 'ਚ ਪਾਉਣ ਦੀਆਂ ਗੱਲਾਂ ਕੀਤੀਆਂ, ਹਰ ਸਾਲ ਦੋ ਕਰੋੜ ਨੌਕਰੀਆਂ ਦੇਣ ਦੀ ਗੱਲ ਕੀਤੀ, ਦੇਸ਼ ਨੂੰ ਡਿਜੀਟਲ ਇੰਡੀਆ ਬਣਾਉਣ ਦੀ ਗੱਲ ਕੀਤੀ, ਵਿਸ਼ਵ ਗੁਰੂ ਬਣਨ ਦੀ ਗੱਲ ਕੀਤੀ ਤੇ ਬਾਅਦ 'ਚ ਕੱਖ ਨਹੀਂ ਹੋਇਆ। ਮਹਿੰਗਾਈ ਘਟਾਉਣ ਦੇ ਨਾਅਰੇ ਲਾ ਕੇ ਆਈ ਸਰਕਾਰ ਨੇ ਬਾਅਦ 'ਚ ਮਹਿੰਗਾਈ ਦੇ ਉੱਪਰ ਕਦੇ ਗੱਲ ਤੱਕ ਨਹੀਂ ਕੀਤੀ। ਔਰ ਮੋਦੀ ਸਰਕਾਰ ਉਸ ਤੋਂ ਬਾਅਦ ਉਹਨਾਂ ਸਾਰੇ ਵਾਅਦਿਆਂ ਨੂੰ ਜੁਮਲੇ ਕਹਿਣ ਲੱਗ ਪਈ ਜਿਹੜੇ ਦੋ ਹਜ਼ਾਰ ਚੌਦਾਂ 'ਚ ਸੈਂਟਰ 'ਚ ਪਹਿਲੀ ਵਾਰ ਸਰਕਾਰ ਬਣਾਉਣ ਵੇਲੇ ਕੀਤੇ ਸੀ। ਮਸਲਨ ਪੰਦਰਾਂ ਲੱਖ ਰੁਪਈਆ ਖਾਤਿਆਂ 'ਚ ਪਾਉਣ ਦੀ ਗੱਲ ਜਾਂ ਦੋ ਕਰੋੜ ਨੌਕਰੀਆਂ ਹਰ ਸਾਲ ਦੇਣ ਦੀ ਗੱਲ। ਮੋਦੀ ਸਾਹਿਬ ਨੇ ਤਾਂ ਬਾਅਦ 'ਚ ਇਹ ਕਹਿਣਾ ਸ਼ੁਰੂ ਕਰਤਾ ਸੀ ਵੀ ਦੇਖੋ, ਆ ਜਿਹੜੇ ਦਫ਼ਤਰਾਂ ਦੇ ਬਾਹਰ ਰੇਹੜੀਆਂ ਲਾਉਂਦੇ ਨੇ ਪਕੌੜਿਆਂ ਦੀਆਂ ਜਾਂ ਹੋਰ ਕੋਈ, ਇਹ ਵੀ ਨੌਕਰੀ ਹੈ ਤੇ ਇਹ ਵੀ ਤੁਸੀਂ ਪ੍ਰਾਪਤ ਕਰ ਸਕਦੇ ਹੋ, ਲਾਓ ਰੇਹੜੀਆਂ। ਨੌਕਰੀਆਂ ਦੇਣ ਦੀ ਗੱਲ ਕਰਨ ਵਾਲੇ ਬਾਅਦ ਦੇ ਵਿੱਚ ਦੁਕਾਨਾਂ ਮੂਹਰੇ ਰੇਹੜੀਆਂ ਲਾਉਣ ਨੂੰ ਵੀ ਸੈਂਟਰ ਸਰਕਾਰ ਦੀ ਦਿੱਤੀ ਨੌਕਰੀ ਕਹਿਣ ਲੱਗ ਪਏ ਸੀ। ਇਹਦੇ ਉੱਪਰ ਬਹੁਤ ਵੱਡਾ ਮੁੱਦਾ ਜਿਹੜੇ ਚੇਤਨ ਦਿਮਾਗ ਨੇ ਉਹਨਾਂ ਦੇ ਦਿਮਾਗਾਂ 'ਚ ਉੱਠਿਆ, ਅੱਜ ਵੀ ਉੱਠ ਰਿਹਾ। ਪਰ ਅਫਸੋਸ ਦਰ ਅਫਸੋਸ ਕਿ ਮੇਰੇ ਦੇਸ਼ ਦੇ ਵਿੱਚ ਵੱਡੀ ਗਿਣਤੀ ਲੋਕ ਨੇ ਜਿਹੜੇ ਅਜੇ ਚੇਤਨ ਨਹੀਂ, ਜਿਹੜੇ ਅਜੇ ਜਾਗਰੂਕ ਨਹੀਂ, ਜਿਨ੍ਹਾਂ ਨੂੰ ਅਜੇ ਨਹੀਂ ਸਮਝ ਆਉਂਦਾ ਕਿ ਕਿਵੇਂ ਇਹ ਸਿਆਸੀ ਵਪਾਰੀ ਆਉਂਦੇ ਨੇ ਤੇ ਲੋਕਾਂ ਨੂੰ ਭਰਮਾ ਕੇ, ਗੁੰਮਰਾਹ ਕਰਕੇ ਤੇ ਠੱਗ ਕੇ ਲੈ ਜਾਂਦੇ ਨੇ। ਉਸ ਤੋਂ ਬਾਅਦ ਉਹ ਗੱਦੀਆਂ ਦੇ ਸੁੱਖ ਮਾਣਦੇ ਨੇ। ਜਿਹੜੇ ਵੱਡੇ ਵੱਡੇ ਪੜ੍ਹਾਈਆਂ ਵਾਲੇ ਆਈਏਐਸ, ਆਈਪੀਐਸ ਅਫਸਰ ਨੇ, ਉਹਨਾਂ ਨੂੰ ਵੀ ਇਹ ਸਿਆਸੀ ਸੁਦਾਗਰ ਆਪਣੇ ਮੁਤਾਬਕ ਚਲਾ ਲੈਂਦੇ ਨੇ, ਚਲਾਉਣ ਦੀ ਕੋਸ਼ਿਸ਼ ਕਰਦੇ ਨੇ। ਤੇ ਇਸ ਤਰ੍ਹਾਂ ਦੇਸ਼ ਦੇ ਵਿੱਚ ਲਗਾਤਾਰ ਉੱਨੀ ਸੌ ਸੰਤਾਲੀ ਤੋਂ ਬਾਅਦ ਚੱਲਦਾ ਆ ਰਿਹਾ। ਉੱਨੀ ਸੌ ਇਕਵੰਜਾ ਚ ਪਹਿਲੀ ਵਾਰ ਵੋਟਾਂ ਪਈਆਂ ਸੀ, ਉਦੋਂ ਤੋਂ ਲੈ ਕੇ ਅੱਜ ਤੱਕ ਇਹੀ ਤਾਂ ਹਾਲ ਚੱਲਿਆ ਆ ਰਿਹਾ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖ ਦਿਓ। ਬਹੁਤ ਮਿਹਰਬਾਨੀ।